ਮਹਾਰਾਜ ਕੀ ਜੈ। ਬੜੀ ਖੁਸ਼ੀ ਦੀ ਗੱਲ ਹੈ ਕਿ ਸ਼੍ਰੀ ਵਿਸ਼ਵਕਰਮਾ ਧੀਮਾਨ ਸਭਾ ਵੱਲੋਂ ਵਿਸ਼ਵਕਰਮਾ ਪੂਜਾ ਮਹੋਤਸਵ 115ਵਾਂ ਸੈਲੀਬ੍ਰੇਸ਼ਨ ਜਿਹੜਾ ਕੀਤਾ ਜਾ ਰਿਹਾ ਹੈ। ਔਰ ਉਹ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਹੈ ਕਿ ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ। ਸਾਡੇ ਹਰਮਨ ਪਿਆਰੇ ਸਾਡੇ ਨੇਤਾ ਜੀ, MLA ਸਾਹਿਬ ਬੀਐਸ ਧਾਲੀਵਾਲ ਜੀ ਇੱਥੇ ਤਸ਼ਰੀਫ ਲੈ ਕੇ ਆਏ ਨੇ। ਔਰ ਸਭ ਤੋਂ ਇੰਪੋਰਟੈਂਟ ਕੀ ਹੁੰਦਾ ਵੀ ਐਕਸੈਸ ਜਿਹੜਾ ਹੈਗਾ ਆ, ਉਹ ਪ੍ਰੋਪਰ ਹੋਣਾ ਚਾਹੀਦਾ। 5-6 ਲੱਖ ਸੰਗਤ ਜਿਹੜੀ ਆ, ਉਹ ਮੱਥਾ ਟੇਕਣ ਆਉਂਦੀ ਹੈ ਇੱਥੇ। ਪਰ ਪ੍ਰੋਬਲਮ ਕੀ ਸੀਗੀ ਕਿ ਆਉਣ ਜਾਣ ਦੇ ਲਈ ਜਿਹੜਾ ਇੱਕ ਸਾਡਾ ਮੇਨ ਰੋਡ ਹੈਗਾ ਆ, ਬੜਾ ਹੀ ਡਿਸਟਰਬਡ ਹੋਇਆ ਆ, ਉਹ ਟੁੱਟਿਆ ਭੱਜਿਆ ਆ, ਬੜੇ ਖੱਡੇ ਉਹਦੇ ਵਿੱਚ। ਬਾਰ-ਬਾਰ ਅਸੀਂ ਰਿਕੁਐਸਟ ਕੀਤੀਆਂ, ਪਰ ਇਹ ਕੰਮ ਹੋ ਨਹੀਂ ਪਾਇਆ। ਔਰ ਰਾਤ ਮੈਨੂੰ ਬੜਾ ਚੰਗਾ ਲੱਗਾ, ਧਾਲੀਵਾਲ ਸਾਹਿਬ ਦਾ ਫੋਨ ਆਇਆ ਕਿ ਸਵੇਰ ਨੂੰ ਜਿੱਥੇ ਜਿੱਥੇ ਕਿਤੇ ਵੀ ਲੱਗਦਾ ਵੀ ਸੜਕ ਦੇ ਵਿੱਚ ਕੋਈ ਟੋਏ ਪਏ ਆ ਜਾਂ ਡਿਸਟਰਬ ਆ, ਵੀ ਅਸੀਂ ਉਹਨੂੰ ਠੀਕ ਕਰਵਾਉਣਾ ਹੈ। ਔਰ ਸਾਡੇ ਤਾਂ ਚੇਤੇ ਚੇਤੇ ਵੀ ਨਹੀਂ ਸੀਗਾ, ਅਸੀਂ ਸੋਚਿਆ ਵੀ ਐਡਮਿਨ ਲੈਵਲ ਤੇ ਤਾਂ ਅਸੀਂ ਫੇਲਿਅਰ ਹੋ ਗਿਆ ਵੀ ਇਹ ਨਹੀਂ ਹੋ ਪਾਇਆ ਬਾਰ-ਬਾਰ ਰਿਕੁਐਸਟ ਕਰਨ ਤੇ ਵੀ। ਪਰ ਉਹ ਹੁੰਦਾ ਨਾ ਵੀ ਜਿਹੜਾ ਐਡਮਿਨਿਸਟ੍ਰੇਸ਼ਨ ਲੈਵਲ ਤੋਂ ਵੀ ਉੱਪਰ ਲੋਕਾਂ ਦਾ ਜਿਹੜਾ ਪਿਆਰ ਆ, ਲੋਕਾਂ ਦਾ ਜਿਹੜਾ ਇੱਕ ਰਿਗਾਰਡ ਆ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੇ ਹਰਮਨ ਪਿਆਰੇ MLA ਸਾਹਿਬ ਨੇ ਇਹ ਗੱਡੀ ਇੱਥੇ ਜਿਹੜੀ ਆ ਰਿਪੇਅਰ ਦੇ ਲਈ ਕੰਕਰੀਟ ਦੀ ਜਿਹੜੀ ਆ ਗੱਡੀ ਖੜ੍ਹੀ ਕਰਤੀ ਲਿਆ ਕੇ। ਔਰ ਸਾਰੇ ਸਾਥੀ ਹੁਣ ਆਪਣੇ ਆਏ ਨੇ, ਜਿੰਨੇ ਵੀ ਇੱਥੇ ਇਸ ਲੈਵਲ ਦੇ ਸਾਡੇ ਲੀਡਰਸ ਨੇ, ਮੈਂ ਇਹਨਾਂ ਸਾਰਿਆਂ ਦਾ ਨਿੱਘਾ ਸਵਾਗਤ ਕਰਦਾ ਔਰ ਧਾਲੀਵਾਲ ਸਾਹਿਬ ਦਾ ਮੈਂ ਸ਼ੁਕਰੀਆ ਅਦਾ ਕਰਦਾ ਭਈ ਇਹਨਾਂ ਨੇ ਸਾਡੀ ਇੱਕ ਬਹੁਤ ਵੱਡੀ ਪ੍ਰੋਬਲਮ ਜਿਹੜੀ ਹੈ ਉਹ ਸੋਲਵ ਕਰ ਦਿੱਤੀ ਹੈ, ਕਿਉਂਕਿ ਸੜਕ ਤੇ ਆਵਾਜਾਈ ਦਾ ਇਹ ਜਿਹੜਾ ਸਿਲਸਿਲਾ ਸੀ ਰੁਕਿਆ ਹੋਇਆ ਸੀਗਾ ਔਰ ਇਹਨਾਂ ਨੇ ਆ ਕੇ ਇੱਕਦਮ ਸਾਡੀ ਸਮੱਸਿਆ ਜਿਹੜੀ ਹੱਲ ਕਰ ਦਿੱਤੀ ਹੈ। ਔਰ ਮੈਂ ਭਗਵਾਨ ਵਿਸ਼ਵਕਰਮਾ ਜੀ ਅੱਗੇ ਇਲਤਜਾ ਕਰਦਾ ਕਿ ਸਾਡੇ ਸਰ ਬੀਐਸ ਧਾਲੀਵਾਲ ਜੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ, ਇਹਨਾਂ ਦਾ ਜਿਹੜਾ ਇਹ ਪਿਆਰ ਆ ਸਾਰਿਆਂ ਦੇ ਨਾਲ ਇਦਾਂ ਹੀ ਬਣਿਆ ਰਵੇ ਔਰ ਇਦਾਂ ਹੀ ਇਹ ਸਾਡੇ ਇਲਾਕੇ ਦੀ ਰਹਿਨੁਮਾਈ ਕਰਦੇ ਰਹਿਣ। ਬੋਲ ਵਿਸ਼ਵਕਰਮਾ ਭਗਵਾਨ ਮਹਾਰਾਜ ਕੀ ਜੈ।
ਦੀਵਾਲੀ ਤੋਂ ਬਾਅਦ ਵਿਸ਼ਵਕਰਮਾ ਪਰਵ ਜਿਹੜਾ ਹੈਗਾ, ਉਹ ਫਗਵਾੜੇ ਵਿੱਚ ਹਰ ਸਾਲ ਦੀ ਤਰ੍ਹਾਂ ਬੜੇ ਧੂਮਧਾਮ ਦੇ ਨਾਲ ਅਤੇ ਸ਼ਰਧਾ ਦੇ ਨਾਲ ਸੰਗਤਾਂ ਵੱਲੋਂ ਮਨਾਇਆ ਜਾਣਾ। ਔਰ ਜਿਸ ਤਰ੍ਹਾਂ ਆਪਾਂ ਜਾਣਦੇ ਕਿ ਇਸ ਪਰਵ ਤੇ ਇਸ ਪਵਿੱਤਰ ਸਥਾਨ ਤੇ ਜਿਹੜੀ ਹੈ ਮੇਰੇ ਖਿਆਲ 5 ਤੋਂ 6 ਲੱਖ ਦੇ ਵਿੱਚ ਜਿਹੜੀ ਸੰਗਤਾਂ ਆ ਕੇ ਜਿੱਥੇ ਇੱਥੇ ਨਤਮਸਤਕ ਹੁੰਦੀਆਂ ਹਨ, ਉੱਥੇ ਵਿਸ਼ਵਕਰਮਾ ਮਹਾਰਾਜ ਦੇ ਜਿਹੜੇ ਹੈਗੇ ਆ ਆਸ਼ੀਰਵਾਦ ਪ੍ਰਾਪਤ ਕਰਦੇ ਆ ਔਰ ਆਪਣਾ ਜੀਵਨ ਸਫਲ ਕਰਦੇ ਆ। ਕਿਉਂਕਿ ਲੋਕ ਜਦੋਂ ਵਿਸ਼ਵਕਰਮਾ ਪਰਵ ਮਨਾਇਆ ਜਾਂਦਾ, ਅਗਲੇ ਸਾਲ ਤੋਂ ਫਿਰ ਇਸ ਪਰਵ ਨੂੰ ਮਨਾਉਣ ਦੀਆਂ ਜਿਹੜੀ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਹੈਗੀਆਂ। ਔਰ ਮੈਂ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦਾ ਕਿ ਮੈਂ ਲਗਭਗ 2005 ਤੋਂ, ਜਦੋਂ ਮੈਂ ਇੱਥੇ ਐਸਡੀਐਮ ਸੀ, ਉਦੋਂ ਤੋਂ ਮੈਨੂੰ ਇੱਥੇ ਇਸ ਪਵਿੱਤਰ ਸਥਾਨ ਤੇ ਨਤਮਸਤਕ ਹੋਣ ਦਾ ਮੌਕਾ ਮਿਲਦਾ ਹੈਗਾ ਔਰ ਇਹਨਾਂ ਦੇ ਆਸ਼ੀਰਵਾਦ ਸਦਕਾ ਸੇਵਾ ਕਰਨ ਦਾ ਜਿਹੜਾ ਹੈਗਾ ਬਲ ਮਿਲਦਾ ਹੈਗਾ। ਔਰ ਜਿਸ ਤਰ੍ਹਾਂ ਕਿ ਆਪਾਂ ਸਾਰੇ ਜਾਣਦੇ ਹੈਗੇ ਹਾਂ ਕਿ ਜਿਹੜੀ ਬੰਗਾ ਰੋਡ ਅਤੇ ਪਲਾਹੀ ਰੋਡ ਜਿਹੜੀ ਹੈਗੀ ਆ, ਇਹਨਾਂ ਦੀ ਜੋ ਬਹੁਤ ਮਾੜੀ ਹਾਲਤ ਹੈਗੀ ਆ। ਸਾਡੀ ਜਦੋਂ ਗੌਰਮੈਂਟ ਸੀਗੀ, ਅਸੀਂ ਸਾਰੇ ਸ਼ਹਿਰ ਦੀਆਂ ਸੜਕਾਂ ਬਣਾਈਆਂ, ਪਰ ਇਹ ਸੜਕਾਂ ਦਾ ਜਿਹੜਾ ਹੈਗਾ ਟੈਂਡਰ ਵਗੈਰਾ ਪ੍ਰਕਿਰਿਆ ਸਾਰੀ ਕੁਝ ਹੋ ਗਿਆ ਸੀਗਾ, ਪਰ ਗੌਰਮੈਂਟ ਬਦਲ ਹੋਣ ਕਰਕੇ ਜਿਹੜਾ ਬਾਅਦ ਚ ਰਹਿ ਗਿਆ। ਪਰ ਬੜੇ ਖੇਦ ਵਾਲੀ ਗੱਲ ਹੈ, ਦੁੱਖ ਵੀ ਹੁੰਦਾ ਹੈ, ਕਿਉਂਕਿ ਇਹਦੇ ਵਿੱਚ ਕੋਈ ਪੋਲੀਟੀਕਲ ਗੱਲ ਨਹੀਂ ਕਰਨੀ ਚਾਹੀਦੀ, ਪਰ 4 ਸਾਲ ਲਗਾਤਾਰ ਮੈਂ ਆਪਦੇ ਵੱਲੋਂ ਹਰ ਕੋਸ਼ਿਸ਼ ਕੀਤੀ, ਬੇਸ਼ੱਕ ਦੀ ਉਹ ਐਡਮਿਨਿਸਟ੍ਰੇਸ਼ਨ ਲੈਵਲ ਤੇ ਹੋਵੇ, ਬੇਸ਼ੱਕ ਦੀ ਉਹ ਵਿਧਾਨ ਸਭਾ ਲੈਵਲ ਤੇ ਹੋਵੇ, ਬੇਸ਼ੱਕ ਦੀ ਉਹ ਵਿਧਾਨ ਸਭਾ ਦੇ ਇਜਲਾਸ ਦੇ ਵਿੱਚ ਗੱਲ ਹੋਵੇ, ਹਰ ਜਗ੍ਹਾ ਤੇ ਮੁੱਦਾ ਉਠਾਇਆ। ਕਿਉਂਕਿ ਮੈਂ ਪਟੀਸ਼ਨ ਕਮੇਟੀ ਦਾ ਮੈਂਬਰ ਰਿਹਾ, ਉੱਥੇ ਵੀ 2 ਸਾਲ ਪਹਿਲਾਂ ਮਸਲਾ ਉਠਾਇਆ। ਉਸ ਤੋਂ ਪਹਿਲਾਂ ਗੌਰਮੈਂਟ ਨੂੰ ਲਿਖ ਕੇ ਭੇਜਦੇ ਰਹੇ ਹੈਗੇ, ਉਸ ਤੋਂ ਪਹਿਲਾਂ ਜਿਹੜਾ ਗੌਰਮੈਂਟ ਲੈਵਲ ਤੇ ਜਿਹੜਾ ਪ੍ਰਿੰਸੀਪਲ ਸੈਕਟਰੀ ਲੈਵਲ ਤੇ ਹੈਗਾ, ਉਹਨਾਂ ਨੂੰ ਲਿਖ ਕੇ ਭੇਜਿਆ। ਉਸ ਤੋਂ ਬਾਅਦ ਵਿਧਾਨ ਸਭਾ ਦੇ ਵਿੱਚ ਜਿਹੜਾ ਹੈਗਾ ਇਹ ਮੇਨ ਦੋ ਵਾਰੀ ਮੁੱਦਾ ਉਠਾਇਆ। ਪਰ ਬੜੇ ਖੇਦ ਦੀ ਗੱਲ ਹੈ ਕਿ ਅੱਜ ਤੱਕ ਜਿਹੜਾ ਹੈਗਾ ਇਹ ਕੰਮ ਸਿਰੇ ਨਹੀਂ ਚੜ੍ਹ ਸਕਿਆ। ਔਰ ਉਸ ਤੋਂ ਵੱਡੀ ਗੱਲ ਹੈ ਕਿਉਂਕਿ ਇੱਥੇ ਜਿਹੜਾ ਲੋਕਲ ਆਪ ਦੀ ਜਿਹੜੀ ਲੀਡਰਸ਼ਿਪ ਹੈਗੀ ਹੈ ਔਰ ਨਾਲ ਹੀ ਇੱਥੇ ਦੀ ਕਾਰਪੋਰੇਸ਼ਨ ਜਿਹੜੀ ਹੈਗੀ ਆ, ਉਹਨੇ ਯਾਨੀ ਕਿ ਮੇਰਾ ਖਿਆਲ ਕਦੇ ਬਾਹਰ ਨਿਕਲ ਕੇ ਕਿਤੇ ਦੇਖਿਆ ਹੀ ਨਹੀਂ ਹੈਗਾ। ਜੇ ਆਪਾਂ ਦੇਖੀਏ ਤਾਂ ਮੇਰਾ ਖਿਆਲ ਪਿੱਛੇ ਜਿਹੇ ਇਹਨਾਂ ਨੇ ਦੋ ਗੱਡੀਆਂ ਤਾਂ ਪਰਚੇਜ਼ ਕਰ ਲਈਆਂ ਹੈਗੀਆਂ, ਪਰ ਜਿਹੜਾ ਸ਼ਹਿਰ ਦਾ ਮਾੜਾ ਹਾਲਤ ਆ, ਬਾਰਿਸ਼ਾਂ ਤੋਂ ਬਹੁਤ ਇੱਕ ਹੀ ਹੈਵੀ ਬਾਰਿਸ਼ਾਂ ਹੋਈਆਂ, ਸਾਰੀਆਂ ਸੜਕਾਂ ਟੁੱਟ ਗਈਆਂ ਸ਼ਹਿਰ ਦੀਆਂ, ਬਹੁਤ ਵੱਡੇ ਵੱਡੇ ਖੱਡੇ ਪਏ ਨੇ। ਪਰ ਇਹਨਾਂ ਵੱਲੋਂ ਕਿਤੇ ਵੀ ਕੋਈ ਜਿਹੜਾ ਬਹੁਤ ਮਾਮੂਲੀ ਜਿਹਾ ਕੰਮ ਹੈਗਾ। ਔਰ ਅਸੀਂ ਪਿਛਲੇ ਮੇਰੇ ਕੋਲ 2 ਹਫ਼ਤਿਆਂ ਤੋਂ ਮੇਰੇ ਮਨ 'ਚ ਸੀਗਾ ਵੀ ਇੱਥੇ ਸੰਗਤਾਂ ਜਿਹੜੀਆਂ ਦੂਰ ਦੁਰਾਡੇ ਤੋਂ ਆਉਣੀਆਂ ਹੈਗੀਆਂ, ਪਰ ਇਹਦੇ ਵਿੱਚ ਫਗਵਾੜਾ ਸ਼ਹਿਰ ਦੇ ਤੇ ਫਗਵਾੜਾ ਸਾਡੇ ਸਾਰਿਆਂ ਤੇ ਧੱਬਾ ਹੈਗਾ ਕਿ ਸੰਗਤਾਂ ਨੂੰ ਜਦੋਂ ਇਸ ਤਰ੍ਹਾਂ ਦੇ ਟੋਇਆਂ ਦੇ ਵਿੱਚ ਲੰਘ ਕੇ ਜਿਹੜਾ ਮੱਥਾ ਟੇਕਣਾ ਹੈਗਾ। ਇਸ ਕਰਕੇ ਇੱਥੇ ਦੀ ਐਡਮਿਨਿਸਟ੍ਰੇਸ਼ਨ ਜਿਹੜੀ ਹੈਗੀ ਹੈ, ਮੇਰੇ ਖਿਆਲ ਉਹ ਕੁੰਭਕਰਨ ਦੀ ਨੀਂਦ ਸੁੱਤੀ ਹੋਈ ਹੈਗੀ ਹੈ। ਔਰ ਉਹੀ ਐਡਮਿਨਿਸਟ੍ਰੇਸ਼ਨ ਕਾਮਯਾਬ ਹੁੰਦੀ ਹੈਗੀ ਹੈ ਜਿਹੜੀ ਲੋਕਾਂ ਵਿੱਚ ਜਾਵੇ, ਲੋਕਾਂ ਦੀਆਂ ਮੁਸ਼ਕਲਾਂ ਦਰਪੇਸ਼ ਸਮਝੇ ਉਹਨਾਂ ਨੂੰ ਔਰ ਉਹਨੂੰ ਹੱਲ ਕਰੇ। ਪਰ ਉਹ ਐਡਾ ਕੰਮ ਨਹੀਂ ਹੈਗਾ। ਜੇਕਰ ਯਾਨੀ ਕਿ ਇੱਥੇ ਮੇਅਰ ਸਾਹਿਬ ਜਾਂ ਜਿਹੜੇ ਵੀ ਕਮਿਸ਼ਨਰ ਹੈਗੇ ਨੇ ਜਾਂ ਜਿਹੜੀ ਐਡਮਿਨਿਸਟ੍ਰੇਸ਼ਨ ਇੱਥੇ ਹੈਗੀ ਹੈ, ਜੇ ਉਹ ਕੰਮ ਹੀ ਨਹੀਂ ਕਰ ਸਕਦੇ, ਲੋਕਾਂ ਦਾ ਇਹ ਦੁੱਖ ਤਕਲੀਫ ਨਹੀਂ ਦੂਰ ਕਰ ਸਕਦੇ ਹੈਗੇ, ਤਾਂ ਫਿਰ ਮੇਰਾ ਖਿਆਲ ਉਹਨਾਂ ਨੂੰ ਇੱਥੇ ਕੰਮ ਕਰਨ ਦਾ ਕੋਈ ਨੈਤਿਕਤਾ ਨਹੀਂ ਰਹਿ ਜਾਂਦੀ ਹੈਗੀ। ਕਿਉਂਕਿ ਕੋਈ ਵੀ ਬੇਸ਼ੱਕ ਦੀ ਹੋਵੇ, ਬੇਸ਼ੱਕ ਦੀ ਕੋਈ ਪੰਚ ਹੈ, ਸਰਪੰਚ ਹੈ, ਬੇਸ਼ੱਕ ਦੀ ਕੋਈ MLA ਹੈ, ਬੇਸ਼ੱਕ ਦੀ ਕੋਈ ਆਫੀਸਰ ਹੈ, ਬੇਸ਼ੱਕ ਦੀ ਕੋਈ ਮਿਨਿਸਟਰ ਹੈ, ਉਹ ਸਾਰੇ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਹੀ ਉਹਨਾਂ ਤੇ ਬਖਸ਼ਿਸ਼ ਹੁੰਦੀ ਹੈਗੀ ਹੈ। ਪਰ ਮੇਰਾ ਖਿਆਲ ਜਦੋਂ ਬੰਦਾ ਥੋੜ੍ਹਾ ਪਾਵਰ ਦੇ ਨਸ਼ੇ ਵਿੱਚ ਜ਼ਿਆਦਾ ਚੂਰ ਹੋ ਜਾਂਦਾ ਤਾਂ ਉਹਨੂੰ ਜਿਹੜਾ ਹੈਗਾ ਆਮ ਦੁਨੀਆ ਦਿਖਾਈ ਨਹੀਂ ਦਿੰਦੀ ਹੈਗੀ। ਤੇ ਇਸ ਕਰਕੇ ਮੈਂ ਚਾਹੁੰਦਾ ਸੀਗਾ ਕਿ 10-15 ਦਿਨ ਤੋਂ ਮੇਰੇ ਮਨ 'ਚ ਸੀਗਾ, ਮੈਂ ਕਿਸੇ ਨਾਲ ਗੱਲ ਵੀ ਨਹੀਂ ਕੀਤੀ, ਤੇ ਮੈਨੂੰ ਸੀ ਵੀ ਚਲੋ ਐਡਮਿਨਿਸਟ੍ਰੇਸ਼ਨ ਆਪਣੇ ਆਪ ਕਰੇ, ਕਿਉਂਕਿ ਜਦੋਂ ਚੁਣੀ ਗੌਰਮੈਂਟ ਹੈਗੀ ਹੈ ਔਰ ਜਿਹੜੇ ਕਿ ਬੜੀਆਂ ਡੀਂਗਾਂ ਮਾਰਦੇ ਆ। ਮੈਨੂੰ ਰਸਤੇ ਵਿੱਚ ਆਉਣ ਦਾ ਮੌਕਾ ਦਿਖਿਆ ਤਾਂ ਕੱਲ੍ਹ ਸਿਸੋਦੀਆ ਸਾਹਿਬ ਆਏ ਸੀ, ਤੇ ਸਿਸੋਦੀਆ ਸਾਹਿਬ ਨੂੰ ਲੈ ਕੇ ਆ ਵੀ ਹੈ, ਤਾਂ ਮੇਨ ਰੋਡ ਤੋਂ ਲੈ ਕੇ ਜਾਓ, ਪਤਾ ਲੱਗੇ ਵੀ ਪੰਜਾਬ ਦੀ ਕੀ ਪੋਜੀਸ਼ਨ ਹੈਗੀ। ਇੱਧਰ ਦੀ ਲੈ ਆ ਜਿਹੜੀ ਅਸੀਂ 4 ਸਾਲ ਪਹਿਲਾਂ, 5 ਸਾਲ ਪਹਿਲਾਂ ਸੜਕਾਂ ਬਣਾਈਆਂ ਹੋਈਆਂ, ਔਰ 5 ਸਾਲ ਦੀਆਂ ਸੜਕਾਂ ਤੇ ਬਣੀਆਂ ਹੋਈਆਂ ਜਿਹੜੀਆਂ ਬੀਆਂ ਪਾ ਕੇ ਬਣਾਈਆਂ, ਉਹਨਾਂ ਦੀ ਜਿਹੜੀ ਹਾਲਾਤ ਅੱਜ ਵੀ ਦੇਖੋ, ਜਿਵੇਂ ਅੱਜ ਬਣਾਈ ਹੁੰਦੀ ਉਸੇ ਤਰ੍ਹਾਂ ਹੈਗੀ, ਕਿਉਂਕਿ ਉਹਦੇ ਵਿੱਚ ਕਿਸੇ ਨੇ ਖਾਧਾ ਨਹੀਂ ਕਿਸੇ ਨੇ। ਔਰ ਜੇਕਰ ਅਸੀਂ ਖਾਣ ਨੂੰ ਤਰਜੀਹ ਕਰਾਂਗੇ ਤਾਂ ਫਿਰ ਤਾਂ ਨੈਚੁਰਲੀ ਸੜਕ ਉਹੋ ਜਿਹੀਆਂ ਬਣਨੀਆਂ ਹੈਗੀਆਂ। ਇਸ ਕਰਕੇ ਹੋਣਾ ਚਾਹੀਦਾ ਸੀ, ਮੇਰੇ ਖਿਆਲ ਬੋਰਡ ਹੀ ਬੋਰਡ, ਇੰਨੇ ਕੁ ਬੋਰਡ ਜਿੰਨੇ ਲਾ ਦਿੱਤੇ, ਇੰਨੇ ਕੁ ਬੋਰਡ ਤਾਂ ਸੜਕ ਤੇ ਦੋ ਚਾਰ ਪੈਚ ਹੀ ਪਵਾ ਲੈਂਦੇ। ਠੀਕ ਹੈ, ਤਾਂ ਇਸ ਕਰਕੇ ਇਹ ਮਸ਼ਹੂਰੀ ਕਰਨ ਦੀ ਬਜਾਏ ਲੋਕਾਂ ਦੇ ਕੰਮ ਕਰੋ, ਲੋਕੀ ਆਪਣੇ ਆਪ ਹੀ ਦਿਲ 'ਚ ਵਸੋ ਲੋਕਾਂ ਦੇ, ਨਾ ਕਿ ਜਿਹੜੀ ਹੈਗਾ ਐਵੇਂ ਡੀਂਗਾਂ ਮਾਰਦੇ ਫਿਰਦੇ ਹੋ। ਤੇ ਇਸ ਕਰਕੇ ਮੈਂ ਇਸ ਪੁਰਬ ਤੇ ਜਿੱਥੇ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ, ਉੱਥੇ ਕੋਸ਼ਿਸ਼ ਕਰਾਂਗੇ ਕਿ ਜਿੰਨੇ ਕਿ ਅਸੀਂ ਸਾਡੇ ਕੋਲ ਤਿਲ ਪੁਲ ਜਿਹੜੀ ਸਾਡੇ ਕੋਲ ਸਮਰੱਥਾ ਹੈਗੀ ਆ, ਉਹਦੇ ਹਿਸਾਬ ਨਾਲ ਜਿੰਨਾ ਵੀ ਅਸੀਂ ਸੰਗਤਾਂ ਦੇ ਤੇ ਕਰ ਸਕੇ, ਉਹ ਅਸੀਂ ਜ਼ਰੂਰ ਕਰਾਂਗੇ। ਇੱਕ ਵਾਰ ਫੇਰ ਮੈਂ ਜਿੱਥੇ ਧੀਮਾਨ ਸਾਹਿਬ ਦਾ ਤੇ ਇਹਨਾਂ ਦੀ ਕਮੇਟੀ ਦਾ ਧੰਨਵਾਦ ਕਰਦਾ, ਕਿਉਂਕਿ ਰਾਤ ਹੀ ਇਹ ਮੇਰੇ ਮਨ 'ਚ ਆਇਆ ਵੀ ਹੁਣ ਕਰਾਉਣਾ ਚਾਹੀਦਾ। ਗਵਰਨਮੈਂਟ ਲੈਵਲ ਤੇ ਜਿਹੜਾ ਹੈਗਾ ਉਹਨਾਂ ਦਾ ਟਾਈਮ ਨਿਕਲ ਗਿਆ, ਉਹਨਾਂ ਨੇ ਨਹੀਂ ਕੀਤਾ ਹੈਗਾ, ਤਾਂ ਇਸ ਕਰਕੇ ਕੱਲ੍ਹ ਨੂੰ 2 ਦਿਨ ਹੋਰ ਨਿਕਲ ਜਾਣਗੇ ਤਾਂ ਉਸ ਤੋਂ ਬਾਅਦ ਹੋਣਾ ਵੀ ਨਹੀਂ ਸੀ। ਤਾਂ ਇਸ ਕਰਕੇ ਰਾਤ ਹੀ ਮੈਂ ਧੀਮਾਨ ਸਾਹਿਬ ਨੂੰ ਕੀਤਾ ਵੀ ਮੇਰੇ ਮਨ 'ਚ ਇੱਛਾ ਹੈਗੀ ਹੈ ਕਿ ਅਸੀਂ ਆਹ ਕੰਮ ਕਰਨਾ ਚਾਹੁੰਦੇ ਹਾਂ। ਤਾਂ ਇਸ ਕਰਕੇ ਮੈਂ ਜਿੱਥੇ ਇੱਕ ਵਾਰੀ ਫੇਰ ਗੁਰੂ ਮਹਾਰਾਜ ਵਿਸ਼ਵਕਰਮਾ ਜੀ ਮਹਾਰਾਜ ਦੇ ਜਿਹੜੇ ਹੈਗੇ ਪਵਿੱਤਰ ਪਾਵਨ ਗੁਰਪੁਰਬ ਦੀਆਂ ਜਿਹੜੀਆਂ ਹੈਗੀਆਂ ਆਪ ਸਭ ਨੂੰ ਲੱਖ ਲੱਖ ਵਧਾਈਆਂ ਦਿੰਦਾ, ਉੱਥੇ ਪਰਮਾਤਮਾ ਅੱਗੇ ਅਰਦਾਸ ਕਰਦਾ।
ਬੋਲ ਵਿਸ਼ਵਕਰਮਾ ਭਗਵਾਨ ਮਹਾਰਾਜ ਕੀ ਜੈ।
ਮੈਂ ਭਗਵੰਤ ਮਾਨ ਸਰਕਾਰ ਨੂੰ ਅਪੀਲ ਕਰਦੀ ਹਾਂ ਕਿ ਉਹ ਸੜਕਾਂ ਵੱਲ ਕਿਉਂ ਨਹੀਂ ਧਿਆਨ ਦਿੰਦੇ, ਠੀਕ ਹੈ? ਤੇ ਫਗਵਾੜਾ ਦੀ ਜਿੰਨੀ ਵੀ ਸੜਕ ਹੈ, MLA ਧਾਲੀਵਾਲ ਸਾਹਿਬ ਜੀ ਹੁਣੀ ਆਪਣੇ ਖਰਚੇ ਤੇ ਬਣਾਉਂਦੇ ਪਏ ਆ। ਕੀ ਗੱਲ ਆ, ਸਰਕਾਰ ਦੇ ਕੋਲ ਪੈਸਾ ਮੁੱਕ ਗਿਆ ਕਿ ਉਹ ਨਹੀਂ ਕਰ ਸਕਦੇ? ਇਹ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ ਕਿ ਇਹ ਜਿਹੜੀ ਫਗਵਾੜੇ ਦੀ ਸੜਕ ਹੈ, ਵਿਸ਼ਵਕਰਮਾ ਮੰਦਿਰ ਦੀ ਸੜਕ ਹੈ, ਉਹਨੂੰ ਮੁਕੰਮਲ ਤੌਰ ਤੇ ਪੂਰਾ ਕੀਤਾ ਜਾਵੇ। ਮੈਂ ਧਾਲੀਵਾਲ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਆਪਣੇ ਖਰਚੇ ਤੇ ਇਹ ਸੜਕ ਨੂੰ ਬਣਾਉਣ ਲੱਗੇ ਆ। Thank you ਜੀ, ਧੰਨਵਾਦ।